waheguru ਜੀ। ਸ਼੍ਰੀ ਨਾਨਕ ਪਦ ਪੰਕਜ ਬੰਦਨ, ਪਦ ਪੰਕਜ ਬੰਦਨ। ਸਿਮਰੋ ਅੰਗਦ ਦੁਖ ਨਿਕੰਦਨ। ਅਮਰਦਾਸ ਗੁਰ ਹਿਰਦੈ ਧਿਆਵੋ, ਜੀ ਹਿਰਦੈ ਧਿਆਵੋ। ਸ਼੍ਰੀ ਗੁਰੂ ਰਾਮਦਾਸ ਗੁਣ ਗਾਵੋ। ਸ਼੍ਰੀ ਅਰਜਨ ਬਿਗਨਨ ਕੇ ਨਾਸ਼ਕ, ਬਿਗਨਨ ਕੇ ਨਾਸ਼ਕ। ਸ਼ੁਭ ਸੁਮਤ ਪ੍ਰਕਾਸ਼ਕ। ਸ਼੍ਰੀ ਹਰਿ ਰਾਏ ਨਮੋ ਕਰ ਜੋਰੀ, ਜੀ ਨਮੋ ਕਰ ਜੋਰੀ। ਗੁਰ ਹਰਿ ਕ੍ਰਿਸ਼ਨ ਮਨਾਏ ਬਹੋਰੀ। ਤੇਗ ਬਹਾਦਰ ਪਰਮ ਕਿਰਪਾਲਾ, ਜੀ ਪਰਮ ਕਿਰਪਾਲਾ। ਸ਼੍ਰੀ gurugobindsinghji ਵਿਸਾਲਾ। ਤਰੋ ਤਰਾ ਪਰ ਪੁਨ ਪੁਨ ਸੀਸਾ, ਜੀ ਪੁਨ ਪੁਨ ਸੀਸਾ।
ਬਾਰ ਬਾਰ ਜਗਦੀਸਾ। ਸ੍ਰੀ ਗੁਰ ਸ਼ਬਦ ਕਮਾਏ ਜਿਨ ਜੀਤੇ ਪੰਚ ਵਿਕਾਰ। ਤਿਨ ਸੰਤਨ ਕੋ ਬੰਦਨਾ ਸਿਰ ਚਰਨਨ ਪਰ ਤਾਰ। ਏਕ ਓੰਕਾਰਾ ਸਤਿਗੁਰੂ ਤਹ ਪ੍ਰਸਾਦ ਸਚ ਹੋਏ। ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਵਿਘਨ ਵਿਨਾਸ਼ਨ ਸੋਏ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਪਰਮ ਜੋਤ ਪਰਗਾਸ ਕਰ ਓਨ ਮਨ ਲਿਵ ਲਾਈ। ਪਰਮ ਤਤ ਪਰਵਾਣ ਕਰ ਅਨਹਦ ਧੁਨ ਵਾਈ। ਪਰਮ ਜੋਤ ਪਰਗਾਸ ਕਰ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
khalsa ਵਾਹਿਗੁਰੂ ਜੀ ਕੀ ਫਤਿਹ।
ਪਤਿਤ ਪਾਵਨ ਦੀਨਾ ਬੰਧੂ ਭਗਤ ਵਛਲ ਕਿਰਪਾ ਦੇ ਖਜ਼ਾਨੇ, ਜਾਗਦੀ ਜੋਤ ਦਸਾਂ ਪਾਤਸ਼ਾਹੀਆਂ ਦਾ ਸਰੂਪ ਧੰਨ ਧੰਨ srigurugranthsahibji ਮਹਾਰਾਜ, ਇਹਨਾਂ ਦੀ ਛਤਰ ਛਾਇਆ ਹੇਠ ਆਪਾਂ ਜੀਵਾਂ ਨੂੰ ਜੋ ਸੁਭਾਗਾ ਸਮਾਂ ਪ੍ਰਾਪਤ ਹੋਇਆ ਹੈ, ਨਿੱਤ ਦੀ ਮਰਿਆਦਾ ਦੇ ਅਨੁਸਾਰ ਗੁਰੂ ਘਰ ਵਿਖੇ ਜੋ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੀ ਜੋ ਲੜੀਵਾਰ ਕਥਾ ਆਰੰਭ ਹੋਈ ਹੈ, ਜੋ ਹੁਣ ਤੱਕ ਆਪ ਸਰਬੱਤ ਸੰਗਤ ਵਾਰ ਨੌਵੀਂ ਤੇ ਪੌੜੀ ਚੌਥੀ ਹੁਣ ਤੱਕ ਇੱਥੋਂ ਤੱਕ ਆਪ ਸਰਬੱਤ ਸੰਗਤ ਨੇ ਭਾਈ ਗੁਰਦਾਸ ਜੀ ਦੀਆਂ ਜੋ ਇਹ ਵਾਰਾਂ ਹਨ, ਇਹਨਾਂ ਦੀ ਕਥਾ ਸਰਵਣ ਕੀਤੀ ਹੈ।
ਇਹ ਭਾਈ ਗੁਰਦਾਸ ਜੀ ਦੀ ਵਾਰਾਂ ਨੂੰ ਜੋ ਇਹ ਬਾਣੀ ਹੈ, ਇਹ ਇੱਕ ਗੁਰਬਾਣੀ ਦੀ ਕੁੰਜੀ ਮੰਨੀ ਗਈ ਹੈ। ਭਾਵ ਕਿ ਇਸ ਦੇ ਵਿੱਚੋਂ ਵੀ ਬਹੁਤ ਜੋ ਅਗਾਧ ਬੋਧ ਗਿਆਨ ਹੈ ਉਹ ਗੁਰਮੁਖਾਂ ਨੂੰ ਪ੍ਰਾਪਤ ਹੁੰਦਾ ਹੈ। ਇਸ ਤਰ੍ਹਾਂ ਸਰਬੱਤ ਸੰਗਤ ਆਪਾਂ ਮਨ ਚਿੱਤ ਇਕਾਗਰ ਕਰਕੇ ਗਰੀਬ ਨਵਾਜ਼ ਜੀ ਨੂੰ ਸੀਸ ਝੁਕਾ ਕਰਕੇ ਮਨ ਨੂੰ ਇਕਾਗਰ ਕਰਕੇ ਫਤਿਹ ਦੀ ਸਾਂਝ ਕਰੀਏ। ਆਖੋ ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
khalsa ਵਾਹਿਗੁਰੂ ਜੀ ਕੀ ਫਤਿਹ।
ਤੇ ਜੋ ਅੱਗੇ ਪੌੜੀ ਆ ਰਹੀ ਹੈ ਉਸ ਦੀ ਕਥਾ ਨੂੰ ਸਰਵਣ ਕਰਨਾ ਕਰੀਏ ਜੀ।
ਪਰਮ ਜੋਤ ਪਰਗਾਸ ਕਰ, ਪੁਨ ਮਨ ਲਿਵ ਲਾਈ।
ਭਾਈ ਗੁਰਦਾਸ ਜੀ ਜ਼ਿਕਰ ਕਰਦੇ ਹਨ ਕਿ ਗੁਰਮੁਖਾਂ ਨੇ ਆਪਣੇ ਹਿਰਦੇ ਅੰਦਰ ਪਰਮ ਜੋ ਵੱਡੇ ਜੋਤੀ ਸਰੂਪ ਵਾਹਿਗੁਰੂ ਦਾ ਜੋ ਆਤਮਿਕ ਪ੍ਰਕਾਸ਼ ਕਰਕੇ ਤੇ ਤੁਰੀਆ ਪਦ ਦੇ ਵਿੱਚ ਆਪਣੀ ਜੋ ਬਿਰਤੀ ਹੈ ਉਸ ਨੂੰ ਲਾਉਣਾ ਕੀਤਾ ਹੈ।
ਪਰਮ ਤਤ ਪਰਵਾਣ ਕਰ, ਅਣਹਦ ਧੁਨ ਵਾਈ।
ਕਹਿੰਦੇ ਗੁਰਮੁਖਾਂ ਨੇ ਵਾਹਿਗੁਰੂ ਦੇ ਜੋ ਪਰਮ ਤੱਤ, ਜੋ ਆਤਮ ਤੱਤ ਨੂੰ ਜਾਣ ਕੇ ਜੋ ਪ੍ਰਵਾਨ ਨੀਕ ਕਰ ਲਿਆ ਹੈ ਤੇ ਗੁਰਮੁਖਾਂ ਦੇ ਹਿਰਦੇ ਦੇ ਵਿੱਚ ਜੋ ਨਾਮ ਦੀ ਜੋ ਇੱਕ ਰਸ ਧੁਨ ਹੈ ਉਹ ਵਾਜ ਆਈ ਹੈ।
ਪਰਮਾਰਥ ਪਰਬੋਧ ਕਰ, ਪਰਮਾਤਮ ਹਾਈ।
ਤੇ ਗੁਰਸਿੱਖਾਂ ਨੂੰ ਜੋ ਆਤਮ ਵਿਦਿਆ ਦਾ ਜੋ ਵਿਸ਼ੇਸ਼ ਕਰਕੇ ਜੋ ਗਿਆਨ ਹੈ ਉਹ ਹੋ ਗਿਆ ਹੈ। ਭਾਵ ਕਿ ਜੋ ਪਰਮਾਤਮਾ ਦੀ ਜੋ ਪ੍ਰਾਪਤੀ ਹੈ ਹੋ ਗਈ ਹੈ।
ਗੁਰ ਉਪਦੇਸ਼ ਅਵੇਸ ਕਰ, ਅਨਭਉ ਪਦ ਪਾਈ।
ਤੇ ਗੁਰਸਿੱਖਾਂ ਨੇ ਜੋ ਗੁਰੂ ਦਾ ਜੋ ਉਪਦੇਸ਼ ਹੈ, ਜੋ ਸਿੱਖਿਆ ਹੈ ਆਪਣੇ ਹਿਰਦੇ ਦੇ ਵਿੱਚ ਉਸ ਨੂੰ ਅਵੇਸ਼ ਭਾਵ ਕੇ ਪ੍ਰਵੇਸ਼ ਕਰ ਲਿਆ ਹੈ ਤੇ ਸੁਤੇ ਸਿੱਧ ਹੀ ਉਹਨਾਂ ਨੂੰ ਜੋ ਗਿਆਨ ਦੀ ਪਦਵੀ ਹੈ ਉਹ ਪ੍ਰਾਪਤ ਹੋ ਗਈ ਹੈ।
ਸਾਧ ਸੰਗਤ ਕਰ ਸਾਧਨਾ, ਇਕ ਮਨ ਇਕ ਧਿਆਈ।
ਤੇ ਗੁਰਸਿੱਖਾਂ ਨੇ ਸਾਧ ਸੰਗਤ ਦੇ ਵਿੱਚ ਜੋ ਸ਼ਬਦ ਸੁਰਤ ਦੀ ਜੋ ਸਾਧਨਾ ਦੁਆਰਾ ਇੱਕ ਮਨ ਇਕਾਗਰ ਹੋ ਕੇ ਤੇ ਆਪਣੇ ਮਨ ਨੂੰ ਇਕਾਗਰ ਕਰਕੇ ਜੋ ਪਰਮੇਸ਼ਰ ਦੇ ਨਾਮ ਨੂੰ ਧਿਆਉਂਦੇ ਹਨ।
ਵੇਹ ਅਕੀਹ ਚੜਾਓ ਚੜ, ਇਉ ਨਿਜ ਘਰ ਜਾਈ।
ਇਹ ਜੋ 20 ਵਿਸਵੇ ਸੰਸਾਰ ਹੈ ਤੇ ਅਕੀ ਪਰਮੇਸ਼ਰ ਹੈ, ਇਉਂ ਹੀ ਗੁਰਸਿੱਖ ਜੋ 20 ਵਿਸਵੇ ਸੰਸਾਰ ਤੋਂ ਉੱਪਰ ਉੱਠ ਕੇ ਜੋ ਇੱਕ ਅਖੰਡ ਸਰੂਪ ਜੋ ਪਰਮੇਸ਼ਰ ਵੱਲ ਆਪਣੀ ਬਿਰਤੀ ਨੂੰ ਚੜਾਉਂਦੇ ਹਨ ਤੇ ਆਪਣਾ ਜੋ ਨਿੱਜ ਸਰੂਪ ਦੇ ਵਿੱਚ ਪਹੁੰਚ ਜਾਂਦੇ ਹਨ।
ਦਰਪਣ ਵਾਂਗ ਧਿਆਨ ਧਰ, ਆਪ ਆਪ ਨਿਹਾਲੈ।
ਭਾਈ ਸਾਹਿਬ ਜੀ ਇਵੇਂ ਉਦਾਹਰਨ ਦਿੰਦੇ ਹਨ, ਜਿਵੇਂ ਦਰਪਣ ਭਾਵ ਕੇ ਸ਼ੀਸ਼ੇ ਦੇ ਵਿੱਚ ਆਪਣਾ ਜੋ ਚਿਹਰਾ ਹੈ ਉਹ ਵੇਖੀਦਾ ਹੈ, ਐਵੇਂ ਹੀ ਗੁਰਮੁਖ ਜਨ waheguru ਜੀ ਦੇ ਵਿੱਚ ਧਿਆਨ ਧਰ ਕੇ ਸ਼ੀਸ਼ੇ ਦੇ ਵਿੱਚ ਚਿਹਰਾ ਵੇਖਣਾ, ਭਾਵ ਐਵੇਂ ਕਿ ਗੁਰੂ ਦੇ ਗਿਆਨ ਰੂਪੀ ਸ਼ੀਸ਼ੇ ਦੇ ਵਿੱਚ ਜੋ ਆਪਣੇ ਆਤਮਿਕ ਸਰੂਪ ਨੂੰ ਤੱਕਦੇ ਹਨ, ਵੇਖਦੇ ਹਨ।
ਘਟ ਘਟ ਪੂਰਨ ਬ੍ਰਹਮ ਹੈ, ਚੰਦ ਜਲ ਵਿੱਚ ਭਾਲੈ।
ਉਹ ਜੋ ਪਰਮੇਸ਼ਰ ਹੈ, ਕਹਿੰਦੇ ਵੀ ਉਹ ਘਟ ਘਟ ਦੇ ਵਿੱਚ ਵੀ ਵਿਆਪਕ ਹੈ। ਜਿਵੇਂ ਇੱਕ ਘੜੇ ਦੇ ਵਿੱਚ ਜਲ ਹੋਵੇ ਤੇ ਜੋ ਚੰਦਰਮਾ ਦੀ ਜੋ ਰੌਸ਼ਨੀ ਪੈਂਦੀ ਹੈ ਤੇ ਪ੍ਰਤੀਬਿੰਬ ਭਾਵ ਕਿ ਜਿਵੇਂ ਪਰਛਾਵਾਂ ਦਿਖਦਾ ਹੈ, ਜਿਵੇਂ 5-7 ਘੜੇ ਪਏ ਹੋਣ ਜਾਂ ਇਸ ਤੋਂ ਵੱਧ ਵੀ ਹੋਣ, ਉਸ ਦੇ ਵਿੱਚ ਜੋ ਚੰਦਰਮਾ ਦੀ ਉਸ ਦੇ ਵਿੱਚ ਜੋ ਉਸ ਦਾ ਚੰਦਰਮਾ ਦਾ ਪਰਛਾਵਾ ਜੋ ਦਿਖਦਾ ਹੈ, ਭਾਵ ਕਿ ਇਸੇ ਤਰ੍ਹਾਂ ਹੀ ਉਹ ਇੱਕ ਜਲ ਦੇ ਨਾਲ ਭਰੇ ਹੋਏ ਜੋ ਘੜੇ ਤੇ ਉੱਪਰੋਂ ਜੋ ਚੰਦਰਮਾ ਨੀਚੇ ਵੇਖੀਏ ਤਾਂ ਉਹ ਇੱਕੋ ਹੀ ਦਿਖਦਾ ਹੈ। ਇਸੇ ਹੀ ਤਰ੍ਹਾਂ ਜੋ ਗੁਰਮੁਖ ਜਨ ਹਨ ਉਹ waheguru ਦਾ ਧਿਆਨ ਧਰ ਕੇ ਉਸ ਪਰਮੇਸ਼ਰ ਦੀ ਜੋਤ ਨੂੰ ਘਟਾਂ ਘਟਾਂ ਦੇ ਵਿੱਚ ਵੇਖਦੇ ਹਨ ਤੇ ਜੋ ਅੰਤঃਕਰਨ ਜੋ ਰੂਪ ਘੜਿਆਂ ਦੇ ਵਿੱਚ ਜੋ ਚੰਦਰਮਾ ਵਾਂਗ ਉਸ ਚੇਤਨ ਸਰੂਪ ਨੂੰ ਵੇਖਦੇ ਹਨ।
ਗੋਰਸ ਗਾਈ ਵੇਖਦਾ, ਕਿਉ ਦੁੱਧ ਵਿਚਾਲੈ।
ਜਿਵੇਂ ਗਊਆਂ ਦੇ ਦੁੱਧ ਦੇ ਵਿੱਚੋਂ ਘਿਓ ਵੇਖੀਦਾ ਹੈ, ਐਵੇਂ ਹੀ ਦੁੱਧ ਦੇ ਵਾਂਗ ਜੋ ਸਰਗੁਣ ਸਰੂਪ ਦੇ ਵਿੱਚੋਂ ਜੋ ਗਿਆਨ ਦੁਆਰਾ ਘਿਓ ਦੀ ਨਿਆਈ ਜੋ ਨਿਰਗੁਣ ਸਰੂਪ ਹੈ ਉਹ ਪ੍ਰਗਟ ਕਰ ਲਈਦਾ ਹੈ।
ਫੁੱਲਾਂ ਅੰਦਰ ਵਾਸ ਲੈ, ਫਲ ਸਾਉ ਸੰਭਾਲੈ।
ਤੇ ਜਿਸ ਤਰ੍ਹਾਂ ਜੋ ਫੁੱਲਾਂ ਅੰਦਰ ਜੋ ਵਾਸ਼ਨਾ ਲਈਦੀ ਹੈ ਅਤੇ ਫਲਾਂ ਦੇ ਵਿੱਚੋਂ ਜੋ ਸਵਾਦ ਦੀ ਜੋ ਸੰਭਾਲ ਕੀਤੀ ਜਾਂਦੀ ਹੈ, ਤੇ ਇਸੇ ਤਰ੍ਹਾਂ ਹੀ ਜੋ ਫੁੱਲਾਂ ਅੰਦਰ ਵਾਸ ਦੀ ਨਿਆਈ ਜੋ ਸਰੀਰ ਦੇ ਵਿੱਚ ਜੋ ਚੇਤਨ ਸੱਤਾ ਹੈ ਤੇ ਫਲਾਂ ਦੇ ਜੋ ਸਵਾਦ ਵਾਂਗੂ ਜੋ ਬ੍ਰਹਮ ਗਿਆਨੀ ਜੋ ਬ੍ਰਹਮਾਨੰਦ ਦੇ ਜੋ ਸਵਾਦ ਨੂੰ ਸੰਭਾਲਦੇ ਹਨ।
ਕਾਸ਼ਟ ਅਗਨ ਚਲਿਤ ਵੇਖ, ਜਲ ਧਰਤ ਹਿਆਲੈ।
ਤੇ ਜਿਵੇਂ ਲੱਕੜਾਂ ਦੇ ਵਿੱਚ ਅੱਗ ਦੇ ਕੌਤਕ ਨੂੰ ਵੇਖੀਦਾ ਹੈ ਅਤੇ ਧਰਤੀ ਦੇ ਅੰਦਰ ਜੋ ਪਾਣੀ ਨੂੰ ਵੇਖੀਦਾ ਹੈ, ਇਵੇਂ ਹੀ ਸਰੀਰਾਂ ਦੇ ਵਿੱਚ ਜੋ ਅੱਗ ਦੀ ਨਿਆਈ ਚੇਤਨ ਸੱਤਾ ਹੁੰਦੀ ਹੈ ਤੇ ਧਰਤੀ ਰੂਪੀ ਹਿਰਦੇ ਦੇ ਘਰ ਅੰਦਰ ਜੋ ਪਾਣੀ ਦੀ ਨਿਆਈ ਉਹ ਪਰਮੇਸ਼ਰ ਹੁੰਦਾ ਹੈ।
ਘਟ ਘਟ ਪੂਰਨ ਬ੍ਰਹਮ ਹੈ, ਗੁਰਮੁਖ ਵੇਖਾਲੈ।
ਇਸ ਤਰ੍ਹਾਂ ਉਹ ਘਟਾਂ ਘਟਾਂ ਦੇ ਅੰਦਰ ਭਾਵ ਕਿ ਸਰੀਰਾਂ ਸਰੀਰਾਂ ਦੇ ਵਿੱਚ ਉਹ ਪੂਰਨ ਬ੍ਰਹਮ ਵਿਆਪਕ ਹੈ। ਤੇ ਸਤਿਗੁਰੂ ਜੀ ਆਪਣੀ ਕਿਰਪਾ ਦ੍ਰਿਸ਼ਟੀ ਦੁਆਰਾ ਹੀ ਗੁਰਮੁਖਾਂ ਨੂੰ ਵਿਖਾਲੇ ਭਾਵ ਕੇ ਵਿਖਾਲਦੇ ਹਨ।
ਦਿਵ ਦਿਸ਼ਟ ਗੁਰ ਧਿਆਨ ਧਰ ਸਿੱਖ ਵਿਰਲਾ ਕੋਈ।
ਤੇ ਜੋ ਜਗਤ ਤੋਂ ਪਾਰ ਉੱਠਣ ਵਾਲੀ ਜੋ ਦ੍ਰਿਸ਼ਟੀ, ਜੋ ਵੱਡੀ ਜੋ ਬ੍ਰਹਮਾਕਾਰ ਰੂਪੀ ਜੋ ਦ੍ਰਿਸ਼ਟੀ ਦੁਆਰਾ ਜੋ ਗੁਰੂ ਦਾ ਗਿਆਨ ਧਰਨ ਵਾਲਾ ਕੋਈ ਵਿਰਲਾ ਹੀ ਸਿੱਖ ਹੁੰਦਾ ਹੈ।
ਰਤਨ ਪਾਰਖੂ ਹੋਏ ਕੈ ਰਤਨਾ ਅਵਲੋਈ।
ਜਿਵੇਂ ਕੋਈ ਰਤਨਾਂ ਦਾ ਪਾਰਖੂ ਪਰਖ ਕਰਨ ਵਾਲਾ ਕੋਈ ਰਤਨਾਂ ਨੂੰ ਪਰਖ ਕੇ ਵੇਖ ਲੈਂਦਾ ਹੈ, ਤੇ ਐਵੇਂ ਹੀ ਜੋ ਪਾਰਖੂ ਗੁਰਮੁਖ ਜਨ ਹਨ ਉਹ ਸਤਿਗੁਰੂ ਜੀ ਦਾ ਧਿਆਨ ਧਰ ਕੇ ਤੇ ਗੁਰ ਸ਼ਬਦ ਰੂਪੀ ਰਤਨਾਂ ਨੂੰ ਪਰਖਦੇ ਹਨ।
ਮਨ ਮਾਨਕ ਨਿਰਮੋਲ ਕਾ ਸਤ ਸੰਗ ਪਰੋਈ।
ਤੇ ਜਿਵੇਂ ਰਤਨਾਂ ਦੀ ਨਿਆਈ ਜੋ ਮਨ ਹੈ ਉਹ ਸ਼ੁੱਧ ਹੈ, ਤੇ ਜੋ ਪਰਮਾਤਮਾ ਦੇ ਨਾਮ ਦਾ ਜੋ ਸਰਵਣ ਮੰਨਨ ਤੇ ਨਿਧਾਸਨ ਕਰਕੇ ਜੋ ਅਮੋਲਕ ਹੋ ਜਾਂਦਾ ਹੈ, ਤੇ ਜਿਵੇਂ ਰਤਨਾਂ ਦੀ ਮਾਲਾ ਪਰੋਈ ਦੀ ਹੈ, ਇਉਂ ਹੀ ਉੱਜਲ ਚਿੱਤ ਵਾਲੇ ਜੋ ਨਾਮ ਦੇ ਦੁਆਰਾ ਜੋ ਮਨ ਨੂੰ ਸਤ ਸੰਗਤ ਰੂਪੀ ਮਾਲਾ ਦੇ ਵਿੱਚ ਪਰੋ ਲੈਂਦੇ ਹਨ।
ਰਤਨ ਮਾਲ ਗੁਰ ਸਿੱਖ ਜਗ ਗੁਰਮਤਿ ਗੁਣ ਗੋਈ।
ਤੇ ਗੁਰਸਿੱਖ ਸੰਸਾਰ ਦੇ ਵਿੱਚ ਸ਼ੁਭ ਗੁਣਾਂ ਨੂੰ ਜੋ ਰਤਨਾਂ ਦੀ ਮਾਲਾ ਤੇ ਜੋ ਗੁਰਮਤਿ ਦਾ ਜੋ ਗਿਆਨ ਹੈ, ਜੋ ਸਿੱਖਿਆ ਹੈ, ਉਸ ਨੂੰ ਧਾਗੇ ਦੇ ਵਿੱਚ ਬਣਾ ਮਿਲਾ ਕੇ ਬਣਾਉਂਦੇ ਹਨ।
ਜੀਵੰਦਿਆਂ ਮਰ ਅਮਰ ਹੋਏ ਸੁਖ ਸਹਿਜ ਸਮੋਈ।
ਤੇ ਭਾਈ ਸਾਹਿਬ ਜੀ ਦੱਸਦੇ ਹਨ ਕਿ ਉਹ ਜੋ ਗੁਰਮੁਖ ਜਨ ਹਨ, ਉਹ ਜਿਉਂਦਿਆਂ ਹੀ ਅਮਰ ਹੋ ਜਾਂਦੇ ਹਨ। ਭਾਵ ਕਿ ਆਪਣੇ ਆਪਾ ਭਾਵ ਨੂੰ ਮਾਰ ਲੈਂਦੇ ਤੇ ਹਉਮੈ ਨੂੰ ਛੱਡ ਕੇ ਉਹ ਅਮਰ ਹੋ ਜਾਂਦੇ ਹਨ ਤੇ ਸੁਤੇ ਸਿੱਧ ਹੀ ਉਹ ਵਾਹਿਗੁਰੂ ਜੀ ਦੇ ਸੁਖ ਸਰੂਪ ਦੇ ਵਿੱਚ ਉਹ ਸਮਾ ਜਾਂਦੇ ਹਨ।
ਓਤ ਪੋਤ ਜੋਤੀ ਜੋਤ ਮਿਲ ਜਾਣੈ ਜਾਣੋਈ।
ਤੇ ਜਿਸ ਤਰ੍ਹਾਂ ਜੋ ਓਤ ਪੋਤ ਭਾਵ ਕਿ ਜੋ ਤਾਣਾ ਪੇਟਾ ਇੱਕੋ ਸੂਤ ਦਾ ਹੋਣ ਕਰਕੇ ਆਪਸ ਦੇ ਵਿੱਚ ਮਿਲਿਆ ਹੁੰਦਾ ਹੈ, ਇਸੇ ਤਰ੍ਹਾਂ ਹੀ ਗੁਰਮੁਖ ਆਪਣੀ ਜੀ ਜੋ ਪ੍ਰਤੱਖ ਜੋਤ ਨੂੰ ਜੋ ਪ੍ਰਭੂ ਦੀ ਜੋ ਅਦਵੈਤ ਆਨੰਦ ਸਰੂਪ ਜੋਤ ਦੇ ਵਿੱਚ ਮਿਲਾ ਲੈਂਦੇ ਹਨ, ਭਾਵ ਕਿ ਪਰਮ ਜੋਤ ਦੇ ਵਿੱਚ ਲੀਨ ਕਰ ਲੈਂਦੇ ਹਨ ਤੇ ਆਪ ਉਸ ਪਰਮਾਤਮਾ ਨੂੰ ਜਾਣ ਕੇ ਤੇ ਹੋਰਨਾਂ ਨੂੰ ਵੀ ਜਨਾਉਂਦੇ ਹਨ।
ਰਾਗ ਨਾਦ ਵਿਸਮਾਦ ਹੋਏ ਗੁਣ ਗਹਿਰ ਗੰਭੀਰਾ।
ਤੇ ਗੁਰਮੁਖਾਂ ਦਾ ਜੋ ਮਨ ਹੈ ਉਹ ਪ੍ਰੇਮ ਦੇ ਸ਼ਬਦ ਦੇ ਵਿੱਚ ਹੋ ਜਾਂਦਾ ਹੈ। ਤੇ ਕਿਉਂਕਿ ਪਰਮਾਤਮਾ ਦੇ ਗੁਣ ਜੋ ਉਹ ਬੜੇ ਨਿਰਮਲ ਤੇ ਗੰਭੀਰ ਭਾਵ ਕੇ ਡੂੰਘੇ ਹਨ।
ਸ਼ਬਦ ਸੁਰਤ ਲਿਵ ਲੀਨ ਹੋਏ ਅਣਹਦ ਧੁਨ ਧੀਰਾ।
ਤੇ ਗੁਰਮੁਖ ਜਨ ਸ਼ਬਦਾਂ ਦੇ ਵਿੱਚ ਸੁਰਤੀ ਨੂੰ ਜੋੜ ਕੇ ਤੇ ਇਕਾਗਰਤਾ ਰੂਪ ਬਿਰਤੀ ਦੇ ਵਿੱਚ ਲੀਨ ਹੋ ਜਾਂਦੇ ਹਨ ਤੇ ਉਹਨਾਂ ਦਾ ਜੋ ਚਿੱਤ ਹੈ ਉਹ ਇੱਕ ਰਸ ਨਾਮ ਦੀ ਧੁਨ ਦੇ ਵਿੱਚ ਟਿਕ ਜਾਂਦਾ ਹੈ।
ਜੰਤਰੀ ਜੰਤਰ ਵਜਾਏ ਦਾ ਮਨ ਉਨ ਮਨ ਚੀਰਾ।
ਤੇ ਜਿਵੇਂ ਜੰਤਰੀ ਭਾਵ ਕੇ ਵਾਜਾ ਵਜਾਉਣ ਵਾਲਾ ਵਾਜੇ ਨੂੰ ਵਜਾਉਂਦਾ ਹੈ, ਇਵੇਂ ਹੀ ਪਰਮਾਤਮਾ ਰੂਪ ਜੋ ਜੰਤਰੀ ਸਰੀਰ ਹੈ, ਜੋ ਰੂਪੀ ਵਾਜਿਆਂ ਨੂੰ ਵਜਾਉਂਦਾ ਤੇ ਜੋ ਮਨ ਹੈ ਉਹ ਸੰਸਾਰਿਕ ਆਸਾਂ ਤੋਂ ਪਾਸੇ ਹਟ ਕੇ ਜੋ ਤੁਰੀਆ ਪਦ ਦੀ ਹੱਦ ਤੱਕ ਪਹੁੰਚ ਜਾਂਦਾ ਹੈ।
ਵਜ ਵਜਾਏ ਸਮਾਏ ਲੈ ਗੁਰ ਸ਼ਬਦ ਬਜੀਰਾ।
ਜਿਵੇਂ ਵਾਜਿਆਂ ਦੇ ਵਿੱਚੋਂ ਜੋ ਆਵਾਜ਼ ਵਜਾਈ ਜਾਂਦੀ ਤੇ ਭਾਵ ਜੋ ਆਕਾਸ਼ ਦੇ ਵਿੱਚੋਂ ਜੋ ਜੋ ਆਵਾਜ਼ ਹੈ ਜਿਵੇਂ ਵਾਜੇ ਦੇ ਵਿੱਚੋਂ ਨਿਕਲਦੀ ਤੇ ਅੰਤ ਸਮੇਂ ਉਹ ਉਸੇ ਦੇ ਵਿੱਚ ਹੀ, ਉਸ ਵਾਜੇ ਦੇ ਵਿੱਚ ਹੀ ਉਹ ਸਮਾ ਜਾਂਦੀ। ਇਸੇ ਤਰ੍ਹਾਂ ਹੀ ਜੋ ਗੁਰਮੁਖ ਜਨ ਗੁਰੂ ਸ਼ਬਦ ਨੂੰ ਕਮਾ ਕੇ ਤੇ ਪਰਮੇਸ਼ਰ ਦੇ ਜੋ ਵਜ਼ੀਰ ਬਣ ਜਾਂਦੇ ਹਨ, ਭਾਵ ਕਿ ਜੋ ਨਿਕਟਵਰਤੀ ਹੋ ਜਾਂਦੇ ਹਨ।
ਅੰਤਰਜਾਮੀ ਜਾਣੀਐ ਅੰਤਰਗਤ ਪੀਰਾ।
ਸਤਿਗੁਰੂ ਜੀ ਅੰਤਰਜਾਮੀ ਹਨ, ਅੰਦਰ ਦੀਆਂ ਜਾਣਨ ਵਾਲੇ ਹਨ। ਉਹ ਗੁਰਮੁਖਾਂ ਦੀ ਜੋ ਅੰਦਰ ਦੀ ਅਵਸਥਾ ਤੇ ਜੋ ਜੰਮਣ ਮਰਨ ਤੇ ਜੋ ਹਉਮੈ ਦੀ ਪੀੜਾ ਨੂੰ ਨਾਸ਼ ਕਰਨ ਦੇ ਹਨ।
ਗੁਰ ਚੇਲਾ ਚੇਲਾ ਗੁਰੂ ਬੇਦ ਹੀਰੈ ਹੀਰਾ।
ਜਿਵੇਂ ਹੀਰੇ ਨੂੰ ਹੀਰੇ ਨਾਲ ਹੀ ਵਿੰਨਿਆ ਜਾਂਦਾ ਹੈ, ਐਵੇਂ ਹੀ ਗੁਰੂ ਸ਼ਬਦ ਰੂਪ ਜੋ ਹੀਰੇ ਨਾਲ, ਜੋ ਹੀਰੇ ਰੂਪ ਮਨ ਨੂੰ ਵਿੰਨ ਕੇ ਜੋ ਹੀਰਾ ਹੀਰਾ ਰੂਪ ਹੀ ਹੋ ਜਾਂਦਾ ਹੈ। ਇਸ ਅਵਸਥਾ ਦੇ ਵਿੱਚ ਜੋ ਗੁਰੂ ਤੇ ਜੋ ਚੇਲਾ ਹੈ, ਭਾਵ ਕਿ ਜੋ ਗੁਰੂ ਤੋਂ ਸਿੱਖ ਤੇ ਸਿੱਖ ਤੋਂ ਗੁਰੂ ਰੂਪ ਹੋ ਜਾਂਦਾ ਹੈ। ਜਿਵੇਂ ਗਰੀਬ ਨਵਾਜ ਧੰਨ ਸ਼੍ਰੀ gurunanakdevji ਮਹਾਰਾਜ ਜੀ ਤੋਂ ਉਹਨਾਂ ਦੇ ਨਾਲ ਮਿਲ ਕੇ ਭਾਈ ਲਹਿਣਾ ਜੀ ਤੋਂ ਗੁਰੂ ਅੰਗਦ ਦੇਵ ਰੂਪ ਹੋ ਗਏ। ਇਸੇ ਤਰ੍ਹਾਂ ਹੀ ਜੋ ਗੁਰੂ ਨਾਲ ਮਿਲ ਕੇ ਇੱਕ ਸਿੱਖ ਜੋ ਗੁਰੂ ਰੂਪ ਹੀ ਹੋ ਜਾਂਦਾ ਹੈ।
ਪਾਰਸ ਹੋਇਆ ਪਾਰਸਹੁ ਗੁਰਮੁਖ ਵਡਿਆਈ।
ਵੀ ਜਿਵੇਂ ਪਾਰਸ ਨਾਲ ਜੋ ਅੱਠ ਤਾਂਤਾਂ ਮਿਲ ਕੇ ਜੋ ਸੋਨਾ ਹੋ ਜਾਂਦੀਆਂ ਹਨ, ਪਰ ਉਹ ਪਾਰਸ ਨਹੀਂ ਬਣ ਸਕਦੀਆਂ। ਐਵੇਂ ਹੀ ਸਤਿਗੁਰੂ ਜੀ ਪਾਰਸ ਰੂਪ ਹਨ ਤੇ ਗੁਰੂ ਸ਼ਬਦ ਰੂਪ ਪਾਰਸ ਨਾਲ ਮਿਲ ਕੇ ਜੋ ਗੁਰਮੁਖ ਗੁਰੂ ਪਾਰਸ ਹੀ ਹੋ ਜਾਂਦੇ ਹਨ, ਭਾਵ ਕਿ ਗੁਰੂ ਰੂਪ ਹੀ ਹੋ ਜਾਂਦੇ ਹਨ। ਤੇ ਉਹਨਾਂ ਗੁਰਮੁਖਾਂ ਦੀ ਜੋ ਵਡਿਆਈ ਹੈ, ਸ਼ੋਭਾ ਹੈ, ਉਹ ਉੱਤਮ ਹੈ।
ਹੀਰੈ ਹੀਰਾ ਭੇਦਿਆ ਜੋਤੀ ਜੋਤ ਮਿਲਾਈ।
ਜਿਵੇਂ ਹੀਰੇ ਨੂੰ ਹੀਰੇ ਨਾਲ ਹੀ ਵਿੰਨਿਆ ਜਾਂਦਾ, ਐਵੇਂ ਹੀ ਜੋ ਮਨ ਰੂਪੀ ਜੋ ਗੁਰੂ ਦਾ ਜੋ ਸ਼ਬਦ ਰੂਪੀ ਜੋ ਹੀਰੇ ਦੇ ਵਿੱਚ ਵਿੰਨਿਆ ਜਾਂਦਾ ਹੈ ਤੇ ਗੁਰਮੁਖਾਂ ਦੀ ਜੋ ਜੋਤ ਅਦਵੈਤ ਆਨੰਦ ਜੋ ਜੋਤ ਦੇ ਨਾਲ ਮਿਲਾ ਕੇ ਉਸ waheguru ਜੀ ਦੇ ਵਿੱਚ ਅਭੇਦ ਹੋ ਜਾਈਦਾ ਹੈ।
ਸ਼ਬਦ ਸੁਰਤ ਲਿਵ ਲੀਨ ਹੋਏ ਜੰਤਰੀ ਜੰਤਰ ਵਾਈ।
ਜਿਵੇਂ ਵਾਜਾ ਵਜਾਉਣ ਵਾਲਾ ਵਾਜੇ ਨੂੰ ਵਜਾਉਣ ਸਮੇਂ ਉਸ ਸੁਰ ਦੇ ਵਿੱਚ ਲੀਨ ਹੋ ਜਾਂਦਾ ਹੈ, ਐਵੇਂ ਹੀ ਗੁਰਮੁਖ ਜਨ ਗੁਰੂ ਦੇ ਸ਼ਬਦ ਦੇ ਵਿੱਚ ਆਪਣੇ ਚਿੱਤ ਨੂੰ ਟਿਕਾ ਕੇ ਤੇ ਬਿਰਤੀ ਦੇ ਵਿੱਚ ਲੀਨ ਹੋ ਜਾਂਦੇ ਹਨ।
ਗੁਰ ਚੇਲਾ ਚੇਲਾ ਗੁਰੂ ਪਰਚਾ ਪਰਚਾਈ।
ਤੇ ਗੁਰੂ ਤੋਂ ਸਿੱਖ ਤੇ ਸਿੱਖ ਤੋਂ ਗੁਰੂ ਹੋ ਜਾਂਦੇ। ਭਾਵ ਕਿ ਜਿਵੇਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਗੁਰੂ ਅੰਗਦ ਦੇਵ ਮਹਾਰਾਜ ਸਰੂਪ ਹੋ ਗਏ ਤੇ ਅੱਗੇ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਜੀ ਤੋਂ ਗੁਰੂ ਨਾਨਕ ਸਰੂਪ ਮੰਨ ਲਿਆ। ਭਾਵ ਕਿ ਇੱਕੋ ਹੀ ਰੂਪ, ਗੁਰੂ ਇੱਕੋ ਹੀ ਰੂਪ ਹੋ ਜਾਂਦੇ ਹਨ। ਐਵੇਂ ਹੀ ਜੋ ਗੁਰਸਿੱਖੀ ਦਾ ਜੋ ਪਰਚਾ ਹੈ, ਜਿਸ ਵਿੱਚ ਜੋ ਸੱਚੇ ਪਾਤਸ਼ਾਹ ਨੇ ਸਭ ਨੂੰ ਪਰਚਾਉਣਾ ਕੀਤਾ ਹੈ।
ਪੁਰਖੋ ਪੁਰਖ ਉਪਾਇਆ ਪੁਰਖੋਤਮ ਹਾਈ।
ਪੁਰਖ ਹੋ ਭਾਵ ਕਿ ਜੋ ਪੁਰਖ ਤੋਂ ਵੱਡਾ ਪੁਰਖ ਪੈਦਾ ਹੋਇਆ ਹੈ। ਭਾਵ ਕਿ ਗੁਰੂ ਨਾਨਕ ਸਾਹਿਬ ਜੀ ਤੋਂ ਗੁਰੂ ਅੰਗਦ ਸਾਹਿਬ ਹੋ ਕੇ ਪੁਰਖਾਂ ਦੇ ਵਿੱਚੋਂ ਜੋ ਪਰਮੇਸ਼ਰ ਰੂਪ ਹੋਏ ਹਨ, ਭਾਵ ਕਿ ਜੋ ਵੱਡੇ ਪੁਰਖ ਹੋਏ ਹਨ।
ਵੀਹ ਅਕੀਹ ਉਲੰਘ ਕੈ ਹੋਏ ਸਹਿਜ ਸਮਾਈ।
ਇਹ ਜੋ 20 ਵਿਸਵੇ ਸੰਸਾਰ ਹੈ, ਭਾਵ ਕਿ ਜੋ ਪੰਜ ਗਿਆਨ ਇੰਦਰੇ, ਪੰਜ ਕਰਮ ਇੰਦਰੇ, ਪੰਜ ਵਿਕਾਰ ਤੇ ਜੋ ਪੰਜ ਵਿਸ਼ੇ, ਇਹਨਾਂ 20 ਨੂੰ ਤੇ ਅੱਗੇ ਜੋ ਮਾਇਆ ਸਬਲ ਈਸ਼ਵਰ ਦੀ ਜੋ ਸਰਬਗਤਾ ਤੇ ਜੋ ਗਿਆਨ ਸਹਿਤ ਜੀਵਾ ਦੀ ਜੀਵ ਦੀ ਜੋ ਅਲਪਗਤਾ ਨੂੰ ਲੰਘ ਕੇ ਜੋ ਸੁਤੇ ਸਦ ਹੀ ਜੋ ਇੱਕ ਅਖੰਡ ਸਰੂਪ ਜੋ ਬ੍ਰਹਮ ਦੇ ਵਿੱਚ ਜੋ ਸਮਾਉਣਾ ਤੇ ਜੋ ਸਮਾ ਜਾਂਦੇ ਹਨ।
ਸਤਿਗੁਰ ਦਰਸ਼ਨ ਦੇਖਦੇ ਪਰਮਾਤਮ ਦੇਖੈ।
ਤੇ ਗੁਰਮੁਖਾਂ ਨੂੰ ਜੋ ਸਾਧ ਸੰਗਤ ਦੇ ਵਿੱਚ ਸਤਿਗੁਰੂ ਜੀ ਦੇ ਜੋ ਦਰਸ਼ਨ ਨੂੰ ਵੇਖਦੇ ਹਨ ਤੇ ਪਰਮਾਤਮਾ ਦੇ ਦਰਸ਼ਨ ਨੂੰ ਉਹਨਾਂ ਨੂੰ ਦਿਸਦੇ, ਭਾਵ ਕਿ ਸਤਿਗੁਰੂ ਜੀ ਪਰਮਾਤਮਾ ਨੂੰ ਦੇਖਦੇ ਤੇ ਭਾਵ ਗੁਰੂ ਦੇ ਜੋ ਪਰਮੇਸ਼ਰ ਨੂੰ ਇੱਕ ਰੂਪ ਕਰਕੇ ਦੇਖਦੇ ਹਨ।
ਸ਼ਬਦ ਸੁਰਤ ਲਿਵ ਲੀਨ ਹੋਏ ਅੰਤਰਗਤ ਲੇਖੈ।
ਕਿਉਂਕਿ ਗੁਰਮੁਖਾਂ ਦੀ ਜੋ ਬਿਰਤੀ ਹੈ ਸ਼ਬਦ ਸੁਰਤ ਦੇ ਅਭਿਆਸ ਦੇ ਵਿੱਚ ਲੀਨ ਹੋ ਜਾਂਦੀ ਅਤੇ ਜੋ ਅੰਦਰ ਦੀ ਅਵਸਥਾ ਨੂੰ ਉਹ ਜਾਣ ਲੈਂਦੇ ਹਨ।
ਚਰਨ ਕਵਲ ਦੀ ਵਾਸਨਾ ਹੋਏ ਚੰਦਨ ਭੇਖੈ।
ਜਿਵੇਂ ਚੰਦਨ ਦੀ ਵਾਸ਼ਨਾ ਦੇ ਨਾਲ ਜੋ ਸਾਰੇ ਹੀ ਜੋ ਬਨਸਪਤੀ ਦੇ ਪੌਦੇ ਉਹ ਚੰਦਨ ਦੇ ਰੂਪ ਹੀ ਹੋ ਜਾਂਦੇ ਹਨ। ਇਸ ਤਰ੍ਹਾਂ ਜੋ ਗੁਰਮੁਖ ਜਨ ਚੰਦਨ ਰੂਪ ਸਤਿਗੁਰੂ ਜੀ ਦੇ ਜੋ ਚਰਨ ਕਮਲਾਂ ਦੀ ਜੋ ਭਗਤੀ ਰੂਪੀ ਜੋ ਸੁਗੰਧੀ ਨੂੰ ਲੈ ਕੇ ਉਹ ਸਤਿਗੁਰੂ ਜੀ ਦਾ ਸਰੂਪ ਹੀ ਹੋ ਜਾਂਦੇ ਹਨ।
ਚਰਨੋਦਕ ਮਕਰੰਦ ਰਸ ਵਿਸਮਾਦ ਵਿਸੇਖੈ।
ਤੇ ਸਤਿਗੁਰਾਂ ਦੇ ਜੋ ਚਰਨਾਂ ਦਾ ਜੋ ਜਲ ਦਾ ਰਸ ਦਾ ਜੋ ਸਵਾਦ ਹੈ ਤੇ ਜੋ ਫੁੱਲਾਂ ਦੇ ਰਸ ਨਾਲੋਂ ਕਿਤੇ ਵੱਧ ਤੇ ਜੋ ਅਚਰਜਮਈ ਤੇ ਵਿਸ਼ੇਸ਼ ਮੰਨਿਆ ਹੈ।
ਗੁਰਮਤਿ ਨਿਹਚਲ ਚਿੱਤ ਕਰ ਵਿੱਚ ਰੂਪ ਨਾ ਰੇਖੈ।
ਤੇ ਜਿਨ੍ਹਾਂ ਗੁਰਮੁਖਾਂ ਨੇ ਗੁਰੂ ਦੀ ਮੱਤ ਭਾਵ ਕੇ ਜੋ ਗੁਰੂ ਦੀ ਸਿੱਖਿਆ ਆਪਣੇ ਸੁਰਤ ਨੂੰ ਅਡੋਲ ਕਰ ਲਿਆ ਹੈ, ਗੁਰੂ ਦੀ ਸਿੱਖਿਆ ਨੂੰ ਆਪਣੇ ਹਿਰਦੇ ਦੇ ਵਿੱਚ ਵਸਾ ਕੇ ਆਪਣੇ ਜੋ ਚਿੱਤ ਨੂੰ ਅਡੋਲ ਕਰ ਲਿਆ। ਜਿਸ ਤਰ੍ਹਾਂ ਪਰਮਾਤਮਾ ਦੇ ਵਿੱਚ ਨਾ ਹੀ ਕੋਈ ਰੰਗ ਮੰਨਿਆ ਗਿਆ ਤੇ ਨਾ ਹੀ ਕੋਈ ਰੂਪ ਰੇਖਾ ਮੰਨੀ ਗਈ, ਉਹ ਜੋ ਪਰਮੇਸ਼ਰ ਹੈ ਉਹ ਰੰਗ ਰੂਪ ਤੋਂ ਪਰੇ ਹੈ।
ਸਾਧ ਸੰਗਤ ਸੱਚ ਖੰਡ ਜਾਏ ਹੋਏ ਅਲਖ ਅਲੇਖੈ।
ਤੇ ਗੁਰਮੁਖ ਜਨ ਐਸੇ ਜੋ ਲਖਣ ਤੋਂ ਰਹਿਤ ਪਰਮੇਸ਼ਰ ਨੂੰ ਸਾਧ ਸੰਗਤ ਜੋ ਰੂਪੀ ਜੋ ਸੱਚਖੰਡ ਦੇ ਵਿੱਚ ਜਾ ਕੇ ਜੋ ਸ਼ਬਦ ਦੁਆਰਾ ਜੋ ਜਾਣ ਕੇ ਉਸ ਰੂਪ ਨੂੰ ਉਸ ਦੇ ਰੂਪ ਦੇ ਵਿੱਚ ਹੀ ਸਮਾ ਜਾਂਦੇ ਹਨ। ਭਾਵ ਕਿ ਜੋ ਗੁਰਮੁਖ ਜਨ ਹਨ ਉਹ ਸਾਧ ਸੰਗਤ ਜੋ ਰੂਪੀ ਜੋ ਸੱਚਖੰਡ ਦੇ ਵਿੱਚ ਜੋ ਗੁਰੂ ਦਾ ਇਹ ਸ਼ਬਦ ਦੁਆਰਾ ਉਸ ਨੂੰ ਜਾਣ ਕੇ ਉਸ ਦੇ ਵਿੱਚ ਹੀ ਸਮਾ ਜਾਂਦੇ ਹਨ, ਉਸ ਦਾ ਰੂਪ ਹੀ ਹੋ ਜਾਂਦੇ ਹਨ। ਇੱਥੇ ਹੁਣ ਜੋ ਕਥਾ ਨੂੰ ਵਿਸ਼ਰਾਮ ਦਿੰਦੇ ਹਾਂ। ਜੋ ਕਥਾ ਦਾ ਜੋ ਸਮਾਂ ਹੈ ਉਹ ਸਮਾਪਤ ਹੈ। ਕਥਾ ਵਿਚਾਰਾ ਕਰਦਿਆਂ ਅਨੇਕਾਂ ਹੀ ਪ੍ਰਕਾਰ ਦੀਆਂ ਜੋ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ। ਧੰਨ srigurugranthsahibji ਮਹਾਰਾਜ ਬਖਸ਼ਣ ਯੋਗ ਹਨ, ਆਪ ਸਰਬੱਤ ਸੰਗਤ ਬਖਸ਼ਣ ਯੋਗ ਹੋ, ਬਖਸ਼ ਦੇਣਾ। ਅਖੀਰਲੀਆਂ ਦੋ ਪੌੜੀਆਂ ਦੀ ਪੌੜੀ ਦੀਆਂ ਦੋ ਪੰਕਤੀਆਂ ਪੜ੍ਹ ਕੇ ਸਮਾਪਤੀ ਹੈ ਜੀ।
ਗੁਰਮਤਿ ਨਿਹਚਲ ਚਿਤ ਕਰ ਚ ਰੂਪ ਨਾ ਰੇਖੈ।
ਚਲ ਚਿੱਤ ਕਰ ਵਿੱਚ ਰੂਪ ਨਾ ਰੇਖੈ, ਸਾਧ ਸੰਗਤ।
ਸਾਧ ਸੰਗਤ।